ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ 20 ਅਗਸਤ 2025, ਕਾਫੀ ਜਗ੍ਹਾ ਦੇ ਉੱਤੇ ਮੀਂਹ ਪਿਆ ਅਤੇ ਤੇਜ਼ ਹਵਾਵਾਂ ਵੀ ਕਈ ਜਗ੍ਹਾ 'ਤੇ ਚੱਲੀਆਂ ਨੇ ਅਤੇ ਜਿਹੜੇ ਮੀਂਹ ਵਾਲੇ ਜ਼ਿਆਦਾ ਸੀਜ਼ਨ ਨੇ, ਜਿੱਥੇ ਜਿਹੜੇ ਹੈਗੇ ਮੀਂਹ ਜ਼ਿਆਦਾ ਪੈਂਦੇ ਨੇ ਜਾਂ ਹਵਾ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਰਹਿੰਦੀ ਹੈ, ਉਸ ਜਿਹੜੇ ਇਸ ਤਰ੍ਹਾਂ ਦੇ ਵਾਤਾਵਰਨ ਦੇ ਵਿੱਚ ਖਾਸ ਤੌਰ 'ਤੇ ਜਦੋਂ ਝੋਨਾ ਆਪਣਾ ਗੋਹ ਵੱਲ ਜਾ ਰਿਹਾ ਹੋਵੇ ਜਾਂ ਨਸਾਰੇ ਵੱਲ ਨੂੰ ਜਾ ਰਿਹਾ ਹੋਵੇ ਜਾਂ ਫਟਾਰੇ 'ਤੇ ਵੀ ਕਿਉਂ ਨਾ ਹੋਵੇ, ਇਹ ਜਿਹੜਾ ਮਾਹੌਲ ਹੁੰਦਾ ਕਿਸਾਨ ਵੀਰੋ, ਇਹਦੇ ਵਿੱਚ ਬੜੀ ਖਾਸ ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ, ਬੜਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਨੂੰ ਜਿੱਥੇ ਵੀ ਤੁਹਾਡੇ ਮੰਨ ਲਓ ਐਤਕੀਂ ਜਿਹੜੇ ਹੈਗੇ ਮੀਂਹ ਕਈ ਜਗ੍ਹਾ ਦੇ ਉੱਤੇ ਨਾ ਸਪੋਟ ਦੇ ਵਿੱਚ ਕਈ ਜਗ੍ਹਾ 'ਤੇ ਚੰਗੇ ਛਰਾਟੇ ਵਾਰ-ਵਾਰ ਜਿਹੜੇ ਹੈਗੇ ਛੜਾਕੇ ਪੈ ਰਹੇ ਜਾਂ ਛੱਟ ਦਾ ਮੀਂਹ ਆਪਾਂ ਜਿਹਨੂੰ ਕਹਿ ਲਈਏ, ਜਿਹਦੇ ਵਿੱਚ ਮੀਂਹ ਪੈਂਦਾ ਨਾਲ ਤੇਜ਼ ਹਵਾ ਚੱਲਦੀ ਹੈ। ਇਹਦੇ ਵਿੱਚ ਜੇ ਆਪਣੇ ਇਨਸੈਕਟ ਹੋਣ ਨਾ, ਖਾਸ ਤੌਰ 'ਤੇ ਜਿਵੇਂ ਕਿਸਾਨ ਵੀਰ ਭਮੱਕੜ ਦੀ ਗੱਲ ਕਰਦੇ ਹੁੰਦੇ ਆ ਕਿ ਗੋਭ ਦੀ ਸੁੰਡੀ ਦਾ ਭਮੱਕੜ ਆ ਜਾਂ ਪੱਤਾ ਲਪੇਟ ਫਿਰਦੀ ਹੈ, ਤਾਂ ਇਹਨਾਂ ਦੀ ਪਾਪੂਲੇਸ਼ਨ ਜਦੋਂ ਤੇਜ਼ ਹਵਾ ਨਾਲ ਮੀਂਹ ਪੈਂਦਾ, ਤੇਜ਼ ਮੀਂਹ, ਇਹਨਾਂ ਦੀ ਪਾਪੂਲੇਸ਼ਨ ਇੱਕ ਵਾਰੀ ਡਾਊਨ ਆਉਣੀ ਹੀ ਆਉਣੀ ਹੁੰਦੀ ਹੈ। ਈਵਨ ਇਹ ਜੇ ਕਾਫੀ ਜ਼ਿਆਦਾ ਤੇਜ਼ ਮੀਂਹ ਪੈ ਜਾਂਦਾ ਤਾਂ ਇਨਐਕਟਿਵ ਵੀ ਹੋ ਜਾਂਦੇ ਕੁਛ ਟਾਈਮ ਵਾਸਤੇ, ਕਿਉਂਕਿ ਇਹਨਾਂ ਦੀ ਜਿਹੜੀ ਐਕਟੀਵਿਟੀ ਹੈ, ਖਾਸ ਤੌਰ 'ਤੇ ਫਲਾਈਟ ਮਤਲਬ ਉੱਡਣਾ, ਇੱਧਰ ਉੱਧਰ ਜਾਣਾ, ਫੀਡਿੰਗ ਅਤੇ ਮੇਟਿੰਗ, ਮਤਲਬ ਇਹਨਾਂ ਨੇ ਅਗਾਂਹ ਜਿਹੜਾ ਹੈਗਾ ਅੱਗੇ ਅਗਲੀ ਪੀੜ੍ਹੀ ਆਉਣੀ, ਇਹ ਚੀਜ਼ਾਂ ਪ੍ਰਭਾਵਿਤ ਹੁੰਦੀਆਂ ਤੇਜ਼ ਹਵਾ, ਤੇਜ਼ ਮੀਂਹ। ਇਹਦੇ ਵਿੱਚ ਖਾਸ ਧਿਆਨ ਇਹ ਦੇਣਾ ਹੁੰਦਾ ਕਿਉਂਕਿ ਕਿਸਾਨ ਵੀਰ ਹੁਣ ਖਾਸ ਤੌਰ 'ਤੇ ਸੁੰਡੀ ਵੱਲ ਕਾਫੀ ਜਿਹੜਾ ਹੈਗਾ ਸਪਰੇਆਂ ਦਾ ਰੁਝਾਨ ਸੀਗਾ, ਕਾਫੀ ਕਾਫੀ ਕਿਸਾਨ ਵੀਰਾਂ ਦੇ ਸਵਾਲ ਸੀ, ਤਾਂ ਮੈਂ ਤਾਂ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਪਾਂ ਖਾਸ ਧਿਆਨ ਇਹ ਰੱਖਣਾ ਕਿ ਆਪਾਂ ਉੱਲੀ ਰੋਗ ਤੋਂ ਸਾਵਧਾਨ ਰਹਿਣਾ, ਜ਼ਰੂਰਤ ਅਨੁਸਾਰ ਫਸਲ ਦਾ ਆਪਾਂ ਡੇਲੀ ਨਿਰੀਖਣ ਕਰਦੇ ਰਹਿਣਾ, ਕਿਉਂਕਿ ਉੱਲੀ ਰੋਗਾਂ ਦਾ ਜਿਹੜਾ ਪ੍ਰਕੋਪ ਆ ਉਹ ਵੱਧ ਸਕਦਾ ਹੁੰਦਾ ਅਤੇ ਕੀੜੇ ਮਕੌੜੇ ਦਾ ਪ੍ਰਕੋਪ ਇੱਕ ਵਾਰੀ ਡਾਊਨ ਆਉਂਦਾ ਹੁੰਦਾ। ਦੂਸਰੀ ਗੱਲ ਕਿ ਜਿਹੜੀ ਨਾਈਟ੍ਰੋਜਨ ਆ, ਖਾਸ ਤੌਰ 'ਤੇ ਯੂਰੀਆ, ਜਦੋਂ ਮੀਂਹ ਆਪਣੇ ਕਾਫੀ ਚੰਗੇ ਭਰਵੇਂ ਮੀਂਹ ਪੈਂਦੇ ਆ ਤਾਂ ਉਹਦੇ ਵਿੱਚ ਆਪਾਂ ਨੂੰ ਯੂਰੀਆ ਜਿਹੜੀ ਹੈਗੀ ਸਧਾਰਨ ਨਾਲੋਂ ਆਪਾਂ ਅੱਧਾ ਗੱਟਾ 30 ਕਿੱਲੋ 35 ਕਿੱਲੋ ਯੂਰੀਆ ਆਪਾਂ ਬੜੇ ਆਰਾਮ ਨਾਲ ਘਟਾ ਸਕਦੇ ਹੁੰਦੇ ਹਾਂ, ਕਿਉਂਕਿ ਮੀਂਹ ਵਾਲਾ ਪਾਣੀ ਆ ਜਿਹੜਾ ਉਹਦਾ ਬੋਰ ਵਾਲੇ ਪਾਣੀ ਨਾਲੋਂ ਫਰਕ ਹੁੰਦਾ, ਫਿਰ ਨਹਿਰੀ ਪਾਣੀ ਦਾ ਹੋਰ ਫਰਕ ਹੁੰਦਾ, ਤਾਂ ਇਹ ਨਿਊਟ੍ਰੀਸ਼ਨ ਵਾਈਜ਼ ਵੀ ਜਿਹੜਾ ਹੈਗਾ ਫਰਕ ਪੈਂਦਾ। ਤਾਂ ਇਸ ਕਰਕੇ ਯੂਰੀਆ ਬੜੀ ਰੋਕ ਕੇ, ਕਿਉਂਕਿ ਪਾਣੀ ਕਈ ਜਗ੍ਹਾ 'ਤੇ ਲਗਾਤਾਰ ਖੜ੍ਹਾ ਰਹਿੰਦਾ, ਜਿਹੜੇ ਨਿਊਟਰੀਐਂਟ ਅਪਟੇਕ ਪ੍ਰੋਪਰ ਜਿਹੜੇ ਹੈਗੇ ਬੂਟੇ ਕਈ ਵਾਰ ਨਹੀਂ ਕਰ ਪਾਉਂਦੇ, ਆਪਾਂ ਉੱਤੋਂ ਹੋਰ ਯੂਰੀਆ ਪਾ ਦਿੰਦੇ, ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਤੋਂ ਆਪਾਂ ਨੂੰ ਸਾਵਧਾਨ ਰਹਿਣਾ ਚਾਹੀਦਾ। ਕਈ ਥਾਵਾਂ ਦੇ ਉੱਤੇ ਜਿਹੜੀ ਪਾਣੀ ਜੀਰਨ ਵਗੈਰਾ ਦੀ ਸਮੱਸਿਆ ਜ਼ਰੂਰ ਝੀਕਣੀਆਂ ਜ਼ਮੀਨਾਂ 'ਚ ਆ ਸਕਦੀ, ਉੱਥੇ ਜੇ ਸਲਫਰ ਕੰਟੈਂਟ ਪ੍ਰੋਪਰ ਹੈਗਾ, ਕਿਉਂਕਿ ਜੇ ਜ਼ਮੀਨ ਦੇ ਵਿੱਚ ਔਰਗੈਨਿਕ ਮੈਟਰ ਸਹੀ ਰਹਿੰਦਾ ਤਾਂ ਉਹ ਪਾਣੀ ਜੀਰ ਜਾਂਦਾ, ਚਾਹੇ ਉਹ ਜ਼ਮੀਨ ਚੀਕਣੀ ਹੈ ਜਾਂ ਉਹ ਜ਼ਮੀਨ ਜਿਹੜੀ ਰੇਤਲੀ ਹੈ। ਰੇਤਲੀ ਜ਼ਮੀਨ 'ਚ ਵੈਸੇ ਹੀ ਤੁਹਾਡੇ ਪਾਣੀ ਨਹੀਂ ਖੜ੍ਹਦਾ ਹੈ, ਰੁਕਦਾ ਹੈ। ਫਿਰ ਵੀ ਜੇ ਕੁਝ ਦਿਨ ਰਹਿ ਵੀ ਜਾਂਦਾ ਤਾਂ ਇਹ ਸਹਿਣਯੋਗ ਹੁੰਦਾ। ਇਹ ਜਿਹੜੀ ਫਸਲ ਹੈ ਪਾਣੀ ਖੜ੍ਹਾ ਸਹਾਰ ਲੈਂਦੀ ਹੈ। ਦੂਸਰੀ ਗੱਲ ਆ, ਜਿਹੜੇ ਜਦੋਂ ਔੜ ਹੁੰਦੀ ਹੈ ਤਾਂ ਉਹਦੇ ਵਿੱਚ ਮੀਂਹਾਂ, ਜਦੋਂ ਮੀਂਹ ਜ਼ਿਆਦਾ ਪੈਂਦੇ ਤਾਂ ਉਹਦੇ ਨਾਲ ਚੰਗਾ ਝਾੜ ਰਹਿਣ ਦੇ ਆਸਾਰ ਹੁੰਦੇ। ਕਾਰਨ ਕੀ ਹੁੰਦਾ ਕਿ ਆਪਾਂ ਨੂੰ ਇੱਕ ਤਾਂ ਜਿਹੜੀ ਰਿਪਰੋਡਕਟਿਵ ਸਟੇਜ ਹੈ, ਗੋਭ ਦਾ ਸਮਾਂ ਅਤੇ ਨਿਸਾਰੇ ਦਾ ਸਮਾਂ ਅਤੇ ਫਲਾਵਰਿੰਗ, ਉਹਦੇ ਵਿੱਚ ਜਿਹੜਾ ਹੈਗਾ ਝਾੜ ਫਸਲ ਦਾ ਜਿਹੜਾ ਪ੍ਰਭਾਵਿਤ ਹੋ ਸਕਦਾ ਹੁੰਦਾ। ਦੂਸਰਾ ਹੈ ਕਿ ਜਿਹੜਾ ਉੱਲੀ ਰੋਗ, ਕਈ ਵਾਰ ਆਪਾਂ ਇੱਧਰ ਧਿਆਨ ਨਹੀਂ ਦੇ ਪਾਉਂਦੇ ਅਤੇ ਅਟੈਕ ਜਿਹੜਾ ਵੱਧ ਹੋ ਜਾਂਦਾ ਅਤੇ ਫਿਰ ਮੌਕੇ 'ਤੇ ਆਪਾਂ ਨੂੰ ਪਤਾ ਲੱਗਦਾ, ਫਿਰ ਆਪਾਂ ਜਦੋਂ ਸਪਰੇਅ ਕਰਦੇ ਹਾਂ ਤਾਂ ਉਸ ਟਾਈਮ ਦੇ ਉੱਤੇ ਕਾਫੀ ਫਸਲ ਪ੍ਰਭਾਵਿਤ ਹੋ ਚੁੱਕੀ ਹੁੰਦੀ ਹੈ। ਇਹ ਫਰਕ ਰਹਿੰਦਾ। ਦੂਸਰਾ ਹੈ ਕਿ ਜਦੋਂ ਫਸਲ ਮੀਂਹਾਂ ਦੇ ਵਿੱਚ ਬਹੁਤ ਵੱਧ ਫੁੱਲ ਜ਼ਿਆਦਾ ਜਾਂਦੀ ਆ ਅਤੇ ਆਪਾਂ ਕਈ ਵਾਰ ਧਿਆਨ ਨਹੀਂ ਦਿੰਦੇ, ਬਿਮਾਰੀ ਜਿਹੜੀ ਹੈਗੀ ਦੋਗੀਆਂ ਦੇ ਰੂਪ ਵਿੱਚ, ਖਾਸ ਤੌਰ 'ਤੇ ਜਿਵੇਂ ਸ਼ੀਥ ਬਲਾਈਟ, ਸ਼ੀਥ ਰੋਟ ਵਗੈਰਾ, ਤਾਂ ਇਹ ਜਿਹੜੀਆਂ ਪੈ ਜਾਂਦੀਆਂ ਹੁੰਦੀਆਂ, ਫੋਕ ਬਣ ਜਾਂਦੀ ਜੇ ਫਲਾਵਰਿੰਗ ਟਾਈਮ ਰੁਕ ਰੁਕ ਕੇ ਮੀਂਹ ਪੈਂਦੇ ਜਾਂ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਉਹਦੇ ਨਾਲ ਫੋਕ ਬਣਨ ਦੇ ਆਸਾਰ ਰਹਿੰਦੇ। ਸੋ ਉਹਦੇ ਵਿੱਚ ਆਪਾਂ ਨੂੰ ਉਹ ਕੁਦਰਤੀ ਤੌਰ 'ਤੇ ਵਰਤਾਰਾ ਹੈਗਾ। ਬਾਕੀ ਜਿਹੜਾ ਆਪਾਂ ਆਪਦੇ ਵੱਲੋਂ ਧਿਆਨ ਇਹ ਰੱਖਣਾ ਕਿ ਆਪਾਂ ਫਸਲ ਦਾ ਨਿਰੀਖਣ ਕਰਨਾ, ਉੱਲੀ ਰੋਗ ਦੀ ਸਪਰੇਅ ਤੁਸੀਂ ਟਾਈਮਲੀ ਜ਼ਰੂਰ ਕਰਨੀ ਹੈ। ਗੋਭ ਸਮੇਂ ਜਿਹੜਾ ਜ਼ਰੂਰਤ ਅਨੁਸਾਰ ਆਪਾਂ NPK ਜਾਂ ਬੋਰਨ ਤੱਤ ਜਿਹੜਾ ਵੀ ਤੁਸੀਂ ਕਰਨਾ ਚਾਹੁੰਦੇ, ਇਹਦੇ ਬਾਰੇ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਰਹੇ ਹਾਂ ਅਤੇ ਅੱਗੇ ਵੀ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਅਤੇ ਉਹਦੇ ਵਿੱਚ ਜਿਹੜਾ ਬੜਾ ਆਪਾਂ ਨੂੰ ਫਾਇਦਾ ਮਿਲਦਾ ਅਤੇ ਜ਼ਰੂਰਤ ਅਨੁਸਾਰ ਆਪਾਂ ਜਿਹੜੀ ਨਿਸਾਰੇ ਦੇ ਕੰਪਲੀਟ ਹੋਣ ਤੋਂ ਬਾਅਦ ਜਿਹੜੀ ਸਪਰੇਅ ਕਰ ਸਕਦੇ ਹੁੰਦੇ ਹਾਂ। ਤਾਂ ਇਹੀ ਫਰਕ ਹੁੰਦਾ ਖਾਸ ਤੌਰ 'ਤੇ, ਕਿਉਂਕਿ ਖੁਸ਼ਕੀ ਦੇ ਵਿੱਚ ਜਿਹੜਾ ਹੈਗਾ ਕੀੜੇ ਮਕੌੜੇ ਦਾ ਪ੍ਰਕੋਪ ਕਈ ਵਾਰ ਜ਼ਿਆਦਾ ਆ ਜਾਂਦਾ, ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਅਤੇ ਜਿਹੜੀ ਜਦੋਂ ਮੀਂਹ ਜ਼ਿਆਦਾ ਹੁੰਦੇ ਤਾਂ ਕਈ ਵਾਰ ਉੱਲੀ ਰੋਗ ਜਾਂ ਬਲਾਈਟ ਵਗੈਰਾ ਜਿਹੜੀ ਹੈਗੀ ਜਾਂ ਬੈਕਟੀਰੀਅਲ ਰੋਗ ਨੇ, ਉਹ ਜ਼ਿਆਦਾ ਫੈਲ ਸਕਦੇ ਹੁੰਦੇ। ਇਸ ਕਰਕੇ ਇਸ ਚੀਜ਼ ਤੋਂ ਬੜਾ ਸਾਵਧਾਨ ਰਹਿਣਾ। ਕੀੜੇ ਮਕੌੜੇ ਵਾਲੀ ਤਾਂ ਮੇਰਾ ਖਿਆਲ ਵੀ ਬੜੀ ਪਾਪੂਲੇਸ਼ਨ ਡਾਊਨ ਆ ਜਾਂਦੀ ਹੈ, ਖਾਸ ਤੌਰ 'ਤੇ ਪੱਤਾ ਲਪੇਟ ਹੈ, ਚਾਹੇ ਗੋਹ ਵਾਲੀ ਸੁੰਡੀ ਵੀ ਬੜੀ ਇਨਐਕਟਿਵ ਹੋ ਜਾਂਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।